ਮੌਜੂਦਾ ਹਾਲਾਤ ਕਾਫੀ ਚਿੰਤਤ ਨੇ, ਕਿਉਂਕਿ ਇੱਕ ਲਾਲਚ ਵਸ ਆ ਕੇ ਜਿਹੜੇ ਕਿ ਧਰਮ ਪਰਿਵਰਤਨ ਕੀਤਾ ਜਾ ਰਿਹਾ।
ਦੇਖੋ ਜੀ, ਇਹ ਤਾਂ ਬਹੁਤ ਮਾੜੀ ਗੱਲ ਹੈ ਜਿਹੜੇ ਇਸ ਤਰ੍ਹਾਂ ਕਰ ਰਹੇ ਨੇ। ਉਹ ਤੇ ਕੱਲ ਨੂੰ ਉੱਤੇ ਹੋਰ ਕੋਈ ਲਾਲਚ ਦੇ ਦੇਗਾ, ਦੂਸਰੇ ਬੰਨੇ ਚਲੇ ਜਾਣਗੇ। ਇਹਨਾਂ ਦਾ ਕਾਹਦਾ ਧਰਮ ਹੈ? ਕੋਈ ਨਹੀਂ, ਖਾਲਸਾ ਦਾ ਧਰਮ ਇੱਕੋ ਹੀ ਹੈ ਸਿੰਘ, ਜੋ ਗੁਰੂ ਕਲਗੀਧਰ ਪਾਤਸ਼ਾਹ ਨੇ ਸਾਜਤਾ, ਉਹ ਨਹੀਂ ਟਸ ਤੋਂ ਮਸ ਹੁੰਦਾ। ਬਾਕੀ ਜਿਹੜਾ ਮਰਜ਼ੀ ਟਸ ਤੋਂ ਮਸ, ਜਿੱਧਰ ਮਰਜ਼ੀ ਹੋ ਜਾਏ, ਖਾਲਸਾ ਦਾ ਇੱਕ ਵੀ ਬਥੇਰਾ, ਉਹ 1.25 ਲੱਖ ਲਈ ਇੱਕ ਵੀ ਬਥੇਰਾ ਹੈਗਾ। ਖਾਲਸੇ ਨੂੰ ਕੋਈ ਘਾਟਾ ਨਹੀਂਗਾ ਨਾ ਹੋਣਾ। ਆਇਆ ਰਾਜ ਖਾਲਸੇ ਦੇ ਸਿਰ ਤੇ ਹੀ ਹੈ। ਚੜ੍ਹਦੀ ਕਲਾ ਰਹਿਣੀ, ਕੋਈ ਮਾੜਾ ਕੰਮ ਨਹੀਂ ਹੋਣਾ, ਕੋਈ ਕਿਸੇ ਧੀ ਭੈਣ ਕਿਸੇ ਨੇ ਅੱਖ ਨਹੀਂ ਚੁੱਕਣੀ, ਕੋਈ ਨਸ਼ਾ ਨਹੀਂ ਵੇਖਣਾ, ਕੋਈ ਠੱਗੀ ਠੋਰੀ ਨਹੀਂ ਹੋਣੀ। ਇਹ ਖਾਲਸਾ ਰਾਜ ਹੈ, ਇਹਨੂੰ ਖਾਲਸਾ ਰਾਜ ਕਹਿੰਦੇ ਆ। ਇਹ ਨਹੀਂ ਕਿ ਖਾਲਸਾ ਰਾਜ ਤੇ ਜੋ ਮਰਜ਼ੀ ਕਰਿਓ। ਖਾਲਸਾ ਰਾਜ ਇਹੋ ਹੀ ਹੈ, ਸੱਚਾ ਸੱਚ ਦਾ ਰਾਜ ਹੋਏ, ਕਿਸੇ ਦਾ ਬੁਰਾ ਨਾ ਹੋਵੇ, ਹਰ ਕਿਸੇ ਨੂੰ ਲੰਗਰ ਪਾਣੀ ਮਿਲੇ, ਹਰ ਕਿਸੇ ਨੂੰ ਰਹਿਣ ਦੀ ਜਗ੍ਹਾ ਮਿਲੇ, ਕਿਸੇ ਕਿਸੇ ਨਾਲ ਧਰਮ ਦੀ ਰਾਜਨੀਤੀ ਨਾ ਹੋਵੇ, ਚੜ੍ਹਦੀ ਕਲਾ 'ਚ ਹੋਵੇ ਸਾਰਿਆਂ ਦਾ ਕੰਮ, ਸਰਬੱਤ ਦਾ ਭਲਾ ਹੋਵੇ। ਅਸੀਂ ਤਾਂ ਮੰਗਦੇ ਵੀ ਸਰਬੱਤ ਦਾ ਹੀ ਭਲਾ ਵਾ। ਅੱਜ ਦਿਨ ਤੱਕ ਸਾਡਾ ਇਤਿਹਾਸ ਹੈ, ਆਪਾਂ ਕਦੀ ਕਿਸੇ ਨਾਲ ਕੋਈ ਦੱਸੇ ਕਿਸੇ ਨਾਲ ਕੋਈ ਮਾੜਾ ਕੀਤਾ ਜਾਂ ਕਿਸੇ ਦੇ ਧਰਮ ਨੂੰ ਨੁਕਸਾਨ ਪਹੁੰਚਾਇਆ। ਧਰਮ ਬਣਾਇਆ ਹੀ ਹੈ, ਧਰਮ ਬਣਾਇਆ ਹੀ ਹੈ, ਧਰਮ ਨੂੰ ਬਚਾਇਆ ਹੀ ਹੈ ਸਿਰ ਦੇ ਕੇ। ਨਹੀਂ ਬਚਾਇਆ, ਇਤਿਹਾਸ ਹੈ। ਗੁਰੂ ਤੇਗ ਬਹਾਦਰ ਸਿਰ ਨਾ ਦਿੰਦੇ ਤੇ ਅੱਜ ਇੱਕ ਕੌਮ ਹੋਣੀ ਨਹੀਂ ਸੀ। ਸਭ ਨੂੰ ਪਤਾ ਹੈਗਾ, ਜਾਣੀ ਜਾਣ ਨੇ, ਅੱਜ ਉਹ ਹੀ ਵਿਤਕਰਾ ਕਰਦੇ ਨੇ। ਪਰ ਜਦ ਕਿ ਅਸੀਂ ਫਿਰ ਵੀ ਉਹਨਾਂ ਦਾ ਬੁਰਾ ਨਹੀਂ ਕਰਨਾ, ਕਦੀ ਵੀ ਨਹੀਂ ਕਰਨਾ। ਅਸੀਂ ਅੱਗੇ ਵੀ ਧੀਆਂ ਭੈਣਾਂ ਬਚਾਈਆਂ, ਹੁਣ ਵੀ ਬਚਾਵਾਂਗੇ। ਅਸੀਂ ਬਚਾਉਣ ਵਾਲੇ, ਜੋ ਸਾਨੂੰ ਇਹ ਮਹਾਰਾਜ ਨੇ, ਸਾਡੇ ਕਲਗੀਧਰ ਪਾਤਸ਼ਾਹ ਨੇ ਸਾਨੂੰ ਗੁੜ੍ਹਤੀ ਦਿੱਤਾ ਵੀ ਅਸੀਂ ਕਿਸੇ ਦਾ ਬੁਰਾ ਨਹੀਂ ਕਰਨਾ। ਗੁਰੂ ਨਾਨਕ ਸਾਹਿਬ ਦੀ ਸਿੱਖੀ ਸਾਚੀ ਹੈ, ਇਹਨੂੰ ਦਾਗ ਨਹੀਂ ਲਾਣਾ, ਪਾਤਸ਼ਾਹ ਦੀ ਪੱਗ ਨੂੰ ਦਾਗ ਨਹੀਂ ਲਾਣਾ, ਚੜ੍ਹਦੀ ਕਲਾ ਚ ਰਹਿਣਾ ਹਮੇਸ਼ਾ, ਕਿਸੇ ਦਾ ਮਾੜਾ ਨਹੀਂ ਕਰਨਾ।
ਸਮੇਂ ਦੀ ਲੋੜ ਹੈਗੀ ਕਿ ਆਪਣੇ ਬੱਚਿਆਂ ਨੂੰ ਇਤਿਹਾਸ ਬਾਰੇ ਜਾਣੂ ਕਰਵਾਇਆ।
ਬਹੁਤ ਸਮੇਂ ਲੋੜ ਹੈ, ਗੱਤਕਾ ਸਿੱਖਣਾ ਸਾਡਾ ਵਿਰਸਾ ਹੈ। ਗੱਤਕਾ ਦਾ ਤਾਂ ਸਿਖਾਇਆ ਜਾਂਦਾ ਵੀ ਅਸੀਂ ਕੋਈ ਜ਼ੁਲਮ ਹੁੰਦਾ ਹੋਵੇ ਤੇ ਉਸ ਜ਼ੁਲਮ ਨੂੰ ਰੋਕਣ ਵਾਸਤੇ ਗੱਤਕਾ ਸਿਖਾਇਆ ਜਾਂਦਾ, ਨਾ ਕਿ ਕਿਸੇ ਤੇ ਜ਼ੁਲਮ ਕਰਨ ਵਾਸਤੇ ਗੱਤਕਾ ਸਿਖਾਉਂਦਾ। ਇਹ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਦੇਣ ਹੈ, ਪਾਤਸ਼ਾਹ ਦੀ ਸਾਡੇ ਤੇ ਕਿਰਪਾ ਹੈਗੀ ਹੈ ਜਿਹੜਾ ਗੱਤਕਾ, ਤੇ ਗੱਤਕਾ ਨਾ ਹੁੰਦਾ, ਖਾਲਸਾ ਫੌਜ ਨਾ ਹੁੰਦੀ ਤੇ ਅੱਜ ਇੱਥੇ ਹੋਣਾ ਸੀ ਕੋਈ? ਕੁਛ ਵੀ ਨਹੀਂ ਹੋਣਾ। ਬਸ ਉਹ ਤੁਹਾਨੂੰ ਪਤਾ ਹੀ ਹੈ ਜਿਹੜੇ ਜਿਹੜੇ ਹੋਣੇ ਸੀ, ਜਿਹੜੇ ਥੁੱਕ ਸੁੱਟ ਕੇ ਤੇ ਕੁੰਡੇ 'ਚ ਕਹਿੰਦੇ ਵੀ ਛਕ ਲਓ ਇਹਨੂੰ, ਚੂਲੀ ਕਰਕੇ ਛਕਾਉਂਦੇ ਹੁੰਦੇ ਸਨ। ਅਸੀਂ ਉਹਨਾਂ ਨੂੰ ਬਚਾਇਆ ਨਾ ਇਸ ਜ਼ੁਲਮ ਤੋਂ।
ਬਿਲਕੁਲ ਜੀ, ਗੁਰਬਾਣੀ ਤਾਂ ਕਹਿੰਦੀ ਹੈ ਕਿ ਹਮੇਸ਼ਾ ਹੀ ਗੁਰੂ ਸਾਹਿਬ ਦੇ ਦਿੱਤੇ ਹੋਏ ਰਾਹਾਂ ਚੱਲੋ, ਜੋ ਉਹਨਾਂ ਨੇ ਲਿਖਿਆ ਉਹੀ ਹੋਣਾ ਹੈ ਔਰ ਜੋ ਉਹਨਾਂ ਨੇ ਗੁਰਬਾਣੀ ਵਿੱਚ ਲਿਖਿਆ ਉਸ ਨੂੰ ਮੰਨੋ।
ਤੇ ਉਹ ਤੇ ਅਟਲ ਹੈ ਜੀ, ਗੁਰਬਾਣੀ ਦਾ ਸੱਚ ਹੈ, ਗੁਰੂ ਗ੍ਰੰਥ ਸਾਹਿਬ ਦਾ ਸੱਚ ਹੈ। ਗੁਰੂ ਗ੍ਰੰਥ ਸਾਹਿਬ ਦਾ ਹੀ ਪਹਿਰਾ ਲੱਗਣਾ ਇੱਕ ਦਿਨ, ਸਾਰੇ ਪਾਸੇ ਖਾਲਸਾ ਰਾਜ ਹੋਣਾ ਹੈ। ਗੁਰਬਾਣੀ ਦਾ ਸੱਚ, ਉਹ 'ਚ ਇੱਕ ਅੱਖਰ ਵੀ ਗਲਤ ਨਹੀਂ ਹੈ, ਇੱਕ ਅੱਖਰ ਝੂਠ ਨਹੀਂ। ਉਹ ਤਾਂ ਧੁਰ ਕੀ ਬਾਣੀ ਕੀ ਹੈ, ਕੋਈ ਆਮ ਸਾਡੇ ਤੁਹਾਡੇ ਵਰਗੇ ਬੰਦੇ ਦੀ ਬਾਣੀ ਥੋੜੀ ਹੈ। ਨਾਲੇ ਅਸੀਂ ਖਾਲਸਾ ਫੌਜ ਆ, ਕੋਈ ਭਨਿਆਰੇ ਦੀ ਫੌਜ ਥੋੜੀ ਹੈ। ਖਾਲਸਾ ਫੌਜ ਆ, ਅਕਾਲ ਪੁਰਖ ਦੀ ਫੌਜ ਹੈ, ਚੜ੍ਹਦੀ ਕਲਾ 'ਚ ਹੀ ਗਿਆ। ਕੋਈ ਗੱਲ ਨਹੀਂ ਕੀ, ਰਾਜ ਤੈਅ ਹੈਗਾ, ਕੋਈ ਫਿਕਰ ਕਰਨ ਦੀ ਲੋੜ ਨਹੀਂ, ਰਾਜ ਤੈਅ ਹੈਗਾ, ਇਹਨੂੰ ਕੋਈ ਨਹੀਂ ਰੋਕ ਸਕਦਾ। ਸਭ ਸਰਬੱਤ ਦਾ ਭਲਾ ਹੋਏਗਾ ਇਹਦੇ ਚ, ਸਰਬੱਤ ਦਾ ਭਲਾ ਹੋਏਗਾ।
ਸਰਬੱਤ ਦੇ ਭਲੇ ਦੀ ਅਰਦਾਸ ਹਰ ਸਿੱਖ ਵੱਲੋਂ ਕੀਤੀ ਜਾਂਦੀ ਹੈ। ਜਦੋਂ ਵੀ ਕੋਈ ਸਿੱਖ ਅਰਦਾਸ ਕਰਦਾ ਤਾਂ ਸਰਬੱਤ ਦੇ ਭਲੇ ਦੀ ਅਰਦਾਸ ਕਰਦਾ ਹੈ। ਸੋ ਨਗਰ ਕੀਰਤਨ ਦੇ ਵਿੱਚ ਨਿਹੰਗ ਸਿੰਘ ਫੌਜਾਂ, ਗੁਰੂ ਦੀਆਂ ਲਾਡਲੀਆਂ ਫੌਜਾਂ ਖਾਲਸਾਈ ਜਾਹ ਜਲਾਲ ਦੇ ਨਾਲ ਪਹੁੰਚੀਆਂ ਹੋਈਆਂ ਨੇ, ਦਰਸ਼ਨ ਕਰਵਾ ਰਹੇ ਇਸ ਨਗਰ ਕੀਰਤਨ ਦੇ।